ਬਠਿੰਡਾ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ, ਦਿਆਲਪੁਰਾ ਥਾਣੇ ਵਿੱਚ ਤੈਨਾਤ ਥਾਣੇਦਾਰ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਕੀਤਾ ਕਾਬੂ। ਜਿੱਥੇ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ ਇੱਕ ਰਿਸ਼ਵਤ ਦੇ ਮਾਮਲੇ ਦੇ ਵਿੱਚ ਕਿਸੇ ਦੇ ਨਾਲ ਕੋਈ ਢਿੱਲ ਨਹੀਂ ਵਰਤੀ ਜਾਵੇਗੀ, ਉੱਥੇ ਬਠਿੰਡਾ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਦਿਆਲਪੁਰਾ ਥਾਣੇ ਦੇ ਅੰਦਰ ਤੈਨਾਤ ਇੱਕ ਏਐਸਆਈ ਜੋ ਵਰਦੀ ਦੇ ਵਿੱਚ ਸੀ, ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਬਠਿੰਡਾ ਵਿਜੀਲੈਂਸ ਵੱਲੋਂ ਇਹਨਾਂ ਨੂੰ ਆਪਾਂ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਇੰਸਪੈਕਟਰ ਵਿਜੀਲੈਂਸ ਅਮਨਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿਸੇ ਦੇ ਟਰੈਕਟਰ ਦਾ ਐਕਸੀਡੈਂਟ ਹੋਇਆ ਸੀ ਅਤੇ ਉਸ ਮਾਮਲੇ ਦੇ ਵਿੱਚ ਇਸ ਵੱਲੋਂ ਏਐਸਆਈ ਤਾਰਾ ਸਿੰਘ ਵੱਲੋਂ ਜੋ ਹੈ 10,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਲੇਕਿਨ ਇਹਨਾਂ ਦਾ 8000 ਰੁਪਏ ਦੇ ਵਿੱਚ ਸੌਦਾ ਤੈਅ ਹੋ ਗਿਆ ਸੀ, ਜਿਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਕਾਰਵਾਈ ਕਰਦੇ ਹੋਏ ਆਪਣਾ ਟਰੈਪ ਲਗਾਇਆ ਅਤੇ ਥਾਣਾ ਦਿਆਲਪੁਰਾ ਦੇ ਅੰਦਰ ਤੈਨਾਤ ਇੱਕ ਥਾਣੇਦਾਰ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕੀਤੇ ਥਾਣੇਦਾਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਰਿਸ਼ਵਤ ਦੇ ਮਾਮਲੇ ਦੇ ਵਿੱਚ ਇੱਕ ਥਾਣੇਦਾਰ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਥਾਣਾ ਦਿਆਲਪੁਰਾ ਵਿਖੇ ਤੈਨਾਤ ਸੀ ਅਤੇ ਇਸ ਨੂੰ ਰੰਗੇ ਹੱਥੀਂ ਇਸ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ। ਇਹ ਵਰਦੀ ਦੇ ਵਿੱਚ ਸੀ ਤੇ ਇਸ ਵੱਲੋਂ ਰਿਸ਼ਵਤ ਮੰਗੀ ਗਈ ਸੀ 10,000 ਰੁਪਈਆ, ਜੋ ਕਿ ਇੱਕ ਐਕਸੀਡੈਂਟ ਹੋਇਆ ਸੀ ਕਿਸੇ ਟਰੈਕਟਰ ਦਾ ਅਤੇ ਉਸ ਦੇ ਵਿੱਚ ਕਿਸੇ ਪਾਰਟੀ ਦੇ ਮਾਮਲੇ ਦੇ ਵਿੱਚ ਉਹਨਾਂ ਵਿਅਕਤੀਆਂ ਦੇ ਉੱਤੇ ਪਰਚੇ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਇਸ ਵੱਲੋਂ ਅਤੇ ਉਹਨਾਂ ਤੋਂ 10,000 ਰੁਪਏ ਦੀ ਰਿਸ਼ਵਤ ਮੰਗੀ ਗਈ ਅਤੇ 8000 ਦੇ ਵਿੱਚ ਸੌਦਾ ਤੈਅ ਹੋਇਆ, ਤਾਂ ਉਹਨਾਂ ਵੱਲੋਂ ਵਿਜੀਲੈਂਸ ਬਿਊਰੋ ਤੱਕ ਪਹੁੰਚ ਕੀਤੀ ਗਈ ਅਤੇ ਵਿਜੀਲੈਂਸ ਬਿਊਰੋ ਵੱਲੋਂ ਕਾਰਵਾਈ ਕਰਦੇ ਹੋਏ ਦਿਆਲਪੁਰਾ ਥਾਣੇ ਦੇ ਅੰਦਰ ਤੈਨਾਤ ਇੱਕ ਥਾਣੇਦਾਰ ਨੂੰ ਵਰਦੀ ਦੇ ਵਿੱਚ ਰੰਗੇ ਹੱਥੀਂ 3000 ਰੁਪਇਆ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਵਿਜੀਲੈਂਸ ਦੇ ਇੰਸਪੈਕਟਰ ਅਮਨਦੀਪ ਸਿੰਘ।
ਤੁਸੀਂ ਰਿਸ਼ਵਤ ਦੇ ਕੇਸ ਦੇ ਵਿੱਚ ਕੀ ਮਾਮਲਾ ਕੀ ਹੈ, ਇਹ ਕੌਣ ਹੈ ਇਹ ਥਾਣੇਦਾਰ?
ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਕਲੀਆ ਜਲਾਲ, ਇਹਨੇ ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ, ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀ ਜਾਂ ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਕਿ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗੇ ਇਹਨਾਂ ਨੇ ਉਹਨਾਂ ਤੋਂ 10,000 ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ 8000 ਰੁਪਏ 'ਚ ਸੌਦਾ ਹੋਇਆ ਸੀਗਾ। ਤੇ ਅੱਜ ਉਹ ਜਿਹੜਾ ਹੈਗਾ 8000 ਰੁਪਇਆ ਲੈ ਕੇ ਗਿਆ ਸੀ ਤੇ ਉਸ ਤੇ ਜਿਹੜਾ ਹੈਗਾ ਇਹਨਾਂ ਵਿੱਚੋਂ 3000 ਰੁਪਏ ਲੈਂਦੇ ਸੀ, ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਹੈਗਾ।
ਇਹ ਔਨ ਡਿਊਟੀ ਸੀ, ਵਰਦੀ 'ਚ ਸੀ?
ਹਾਂਜੀ, on duty।
ਕਿੱਥੇ ਲੱਗੇ ਹੋਏ ਨੇ ਤਾਰਾ ਜੀ?
ਇਹ ਦਿਆਲਪੁਰਾ ਕੈਂਟ ਕੈਂਪ ਭਗਤ ਥਾਣਾ, ਹਾਂਜੀ।
ਉੱਥੇ ਲੱਗੇ ਹੋਏ ਨੇ। ਤੇ ਮੌਕੇ ਤੋਂ 3000 ਰੁਪਇਆ ਜਿਹੜਾ ਬਰਾਮਦ ਹੋਇਆ।
ਜੀ, ਰੈਡ ਹੈਂਡਡ ਫੜਿਆ ਗਿਆ ਹੈ ਤਾਂ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਅਸੀਂ ਇਹਦੀ ਕਾਰਵਾਈ ਅਮਲ ਚ ਲਿਆ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਚ FIR ਦਰਜ ਕੀਤੀ ਹੈ ਅਸੀਂ, FIR ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ।
ਠੀਕ ਹੈ।